ਕੰਗਨਾ ਦਾ ਬਿਆਨ ਇਹ ਬੀਜੇਪੀ ਦਾ ਏਜੰਡਾ ਇਹ ਸਪਸ਼ਟ ਸਾਹਮਣੇ ਨਜ਼ਰ ਆਉਂਦਾ ਹੈ ਔਰ ਕੰਗਨਾ ਦੇ ਬਿਆਨ ਨੇ ਇਹ ਸਾਬਤ ਕਰਤਾ ਕਿ ਬੀਜੇਪੀ ਵਾਲੇ ਕਿਸਾਨਾਂ ਦੇ ਖਿਲਾਫ ਇਹ ਤਿੰਨੇ ਖੇਤੀ ਕਾਨੂੰਨ ਲਾਗੂ ਕਰਨਾ ਚਾਹੁੰਦੇ ਹੈ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਂ ਇਨਵਾਈਟ ਕਰਦਾ ਹਰਿਆਣੇ ਵਾਲਿਆਂ ਨੂੰ, ਮੈਂ ਕਹਿਣਾ ਚਾਹਨਾ ਹਰਿਆਣੇ ਦੀ ਬੀਜੇਪੀ ਨੂੰ, ਪੰਜਾਬ ਦੀ ਬੀਜੇਪੀ ਨੂੰ, ਤੁਹਾਡਾ ਇੱਥੇ ਕੀ ਸਟੈਂਡ ਹੈ? ਇਹ ਆਪਣੇ ਸਟੈਂਡ ਨੂੰ ਸਪਸ਼ਟ ਕਰੋ। ਅਗਰ ਕੰਗਨਾ ਦਾ ਬਿਆਨ ਐਡਾ ਹੀ ਤੁਹਾਨੂੰ ਚੰਗਾ ਲੱਗਦਾ ਹੈ ਤੇ ਹਰਿਆਣਾ ਦੇ ਵਿੱਚ ਸਟਾਰ ਪ੍ਰਚਾਰਕ ਬਣਾ ਕੇ ਕੰਗਨਾ ਨੂੰ ਉੱਥੇ ਭੇਜ ਕੇ ਉੱਥੇ ਸਟੇਜਾਂ ਤੇ ਘੁਮਾਓ, ਤਾਂ ਕਿ ਤੁਹਾਨੂੰ ਆਟਾ ਦਾਲ ਦਾ ਭਾਅ ਪਤਾ ਲੱਗੇਗਾ, ਤੁਹਾਨੂੰ ਕਿਸਾਨਾਂ ਦਾ ਮੂਡ ਪਤਾ ਲੱਗੇਗਾ, ਕਿਉਂਕਿ ਹਰਿਆਣਾ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਬੀਜੇਪੀ ਦੀਆਂ ਔਰ ਇਸੇ ਲਈ ਬੀਜੇਪੀ ਇਹ ਨਵੇਂ ਤਰੀਕੇ ਦੇ ਨਾਲ ਨਵਾਂ ਸਕੂਫਾ ਛੱਡ ਰਹੀ ਹੈ। ਕੰਗਨਾ ਦਾ ਬਿਆਨ ਇਹ ਬੀਜੇਪੀ ਦਾ ਏਜੰਡਾ ਇਹ ਸਪਸ਼ਟ ਸਾਹਮਣੇ ਨਜ਼ਰ ਆਉਂਦਾ ਹੈ ਔਰ ਕੰਗਨਾ ਦੇ ਬਿਆਨ ਨੇ ਇਹ ਸਾਬਤ ਕਰਤਾ ਕਿ ਬੀਜੇਪੀ ਵਾਲੇ ਕਿਸਾਨਾਂ ਦੇ ਖਿਲਾਫ ਇਹ ਤਿੰਨੇ ਖੇਤੀ ਕਾਨੂੰਨ ਲਾਗੂ ਕਰਨਾ ਚਾਹੁੰਦੇ ਹੈ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਂ ਇਨਵਾਈਟ ਕਰਦਾ ਹਰਿਆਣੇ ਵਾਲਿਆਂ ਨੂੰ, ਮੈਂ ਕਹਿਣਾ ਚਾਹਨਾ ਹਰਿਆਣੇ ਦੀ ਬੀਜੇਪੀ ਨੂੰ, ਪੰਜਾਬ ਦੀ ਬੀਜੇਪੀ ਨੂੰ, ਤੁਹਾਡਾ ਇੱਥੇ ਕੀ ਸਟੈਂਡ ਹੈ? ਇਹ ਆਪਣੇ ਸਟੈਂਡ ਨੂੰ ਸਪਸ਼ਟ ਕਰੋ। ਅਗਰ ਕੰਗਨਾ ਦਾ ਬਿਆਨ ਐਡਾ ਹੀ ਤੁਹਾਨੂੰ ਚੰਗਾ ਲੱਗਦਾ ਹੈ ਤੇ ਹਰਿਆਣਾ ਦੇ ਵਿੱਚ ਸਟਾਰ ਪ੍ਰਚਾਰਕ ਬਣਾ ਕੇ ਕੰਗਨਾ ਨੂੰ ਉੱਥੇ ਭੇਜ ਕੇ ਉੱਥੇ ਸਟੇਜਾਂ ਤੇ ਘੁਮਾਓ, ਤਾਂ ਕਿ ਤੁਹਾਨੂੰ ਆਟਾ ਦਾਲ ਦਾ ਭਾਅ ਪਤਾ ਲੱਗੇਗਾ, ਤੁਹਾਨੂੰ ਕਿਸਾਨਾਂ ਦਾ ਮੂਡ ਪਤਾ ਲੱਗੇਗਾ, ਕਿਉਂਕਿ ਹਰਿਆਣਾ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਬੀਜੇਪੀ ਦੀਆਂ ਔਰ ਇਸੇ ਲਈ ਬੀਜੇਪੀ ਇਹ ਨਵੇਂ ਤਰੀਕੇ ਦੇ ਨਾਲ ਨਵਾਂ ਸਕੂਫਾ ਛੱਡ ਰਹੀ ਹੈ। ਕੰਗਨਾ ਦਾ ਬਿਆਨ ਇਹ ਬੀਜੇਪੀ ਦਾ ਏਜੰਡਾ ਇਹ ਸਪਸ਼ਟ ਸਾਹਮਣੇ ਨਜ਼ਰ ਆਉਂਦਾ ਹੈ ਔਰ ਕੰਗਨਾ ਦੇ ਬਿਆਨ ਨੇ ਇਹ ਸਾਬਤ ਕਰਤਾ ਕਿ ਬੀਜੇਪੀ ਵਾਲੇ ਕਿਸਾਨਾਂ ਦੇ ਖਿਲਾਫ ਇਹ ਤਿੰਨੇ ਖੇਤੀ ਕਾਨੂੰਨ ਲਾਗੂ ਕਰਨਾ ਚਾਹੁੰਦੇ ਹੈ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਂ ਇਨਵਾਈਟ ਕਰਦਾ ਹਰਿਆਣੇ ਵਾਲਿਆਂ ਨੂੰ, ਮੈਂ ਕਹਿਣਾ ਚਾਹਨਾ ਹਰਿਆਣੇ ਦੀ ਬੀਜੇਪੀ ਨੂੰ, ਪੰਜਾਬ ਦੀ ਬੀਜੇਪੀ ਨੂੰ, ਤੁਹਾਡਾ ਇੱਥੇ ਕੀ ਸਟੈਂਡ ਹੈ? ਇਹ ਆਪਣੇ ਸਟੈਂਡ ਨੂੰ ਸਪਸ਼ਟ ਕਰੋ। ਅਗਰ ਕੰਗਨਾ ਦਾ ਬਿਆਨ ਐਡਾ ਹੀ ਤੁਹਾਨੂੰ ਚੰਗਾ ਲੱਗਦਾ ਹੈ ਤੇ ਹਰਿਆਣਾ ਦੇ ਵਿੱਚ ਸਟਾਰ ਪ੍ਰਚਾਰਕ ਬਣਾ ਕੇ ਕੰਗਨਾ ਨੂੰ ਉੱਥੇ ਭੇਜ ਕੇ ਉੱਥੇ ਸਟੇਜਾਂ ਤੇ ਘੁਮਾਓ, ਤਾਂ ਕਿ ਤੁਹਾਨੂੰ ਆਟਾ ਦਾਲ ਦਾ ਭਾਅ ਪਤਾ ਲੱਗੇਗਾ, ਤੁਹਾਨੂੰ ਕਿਸਾਨਾਂ ਦਾ ਮੂਡ ਪਤਾ ਲੱਗੇਗਾ, ਕਿਉਂਕਿ ਹਰਿਆਣਾ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਬੀਜੇਪੀ ਦੀਆਂ ਔਰ ਇਸੇ ਲਈ ਬੀਜੇਪੀ ਇਹ ਨਵੇਂ ਤਰੀਕੇ ਦੇ ਨਾਲ ਨਵਾਂ ਸਕੂਫਾ ਛੱਡ ਰਹੀ ਹੈ।